ਅਸੀਂ ਐਸਾ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ ਉਹਨੂੰ ਨੰਗਾ ਕਰਾ ਕੇ ਉਹਦੇ ਪਾਣੀ ਠੰਡਾ ਪਵਾ ਕੇ ਉਹਤੇ ਇੱਕ ਹੋਰ ਪਰਚਾ ਚੈਨੀਖੋਣ ਦਾ ਪਵਾ ਕੇ ਜੇ ਹਾਲੇ ਤੈਨੂੰ ਹਲੇ ਵੀ ਸਬਰ ਨਹੀਂ ਆਇਆ ਤੂੰ ਅੱਜ ਇੱਕ ਹੋਰ ਪਰਚਾ ਕਰਾਤਾ ਪਹਿਲਾ ਪਰਚਾ ਲੁਧਿਆਣੇ 384 ਦਾ ਦੂਜਾ ਪਰਚਾ ਫੇਰ ਪਟਿਆਲੇ ਚੈਨੀਖੋਣ ਦਾ ਇੱਕ ਆ ਐਫ ਆਈ ਆਰ ਨੰਬਰ 18 ਐਫ ਆਈ ਆਰ ਨੰਬਰ 18/24 26 ਤਰੀਕ ਨੂੰ 384 ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਹਵੋਰ ਤੇ ਵਿੱਚ ਦਰਜ ਹੋ ਗਿਆ ਸੋ ਜੇਰ ਤੇਰੇ ਐਡਾ ਜੇ ਤੈਨੂੰ ਸਾਡਾ ਤੂੰ ਖੂਨ ਦੀ ਪਿਆਸ ਹੈ ਜੇ ਤੂੰ ਫਿਰ ਇਹਨੂੰ ਖੂਨ ਤੂੰ ਹੀ ਮਰਵਾਈ ਦੇ ਜੇ ਤੈਨੂੰ ਪੰਜਾਬ ਦੀ ਜਵਾਨੀ ਐਨੀ ਤੂੰ ਪੰਜਾਬ ਦੀ ਜਵਾਨੀ ਨੂੰ ਨਫ਼ਰਤ ਕਰਦਾ ਆਈ ਨਹੀਂ ਨਾ ਨੂੰ ਤੇਥੋਂ ਬਰਦਾਸ਼ਤ ਨਹੀਂ ਹੋ ਰਿਹਾ ਇਹ ਸਵਾਲ ਪੁੱਛਦੇ ਲੋਕ ਤੂੰ ਜੱਪ ਨਵੇੜ ਤੂੰ ਕਹੇ ਕਿਸੇ ਏਜੰਸੀਆਂ ਨੂੰ ਕਹੇ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਈ ਦੇ ਜੱਪ ਨਵੇੜ ਦੇ ਜੱਪਾਣੇ ਦਾ ਉੱਥੇ ਕੋਈ ਨਾ ਕੋਈ ਕਾਲੀ ਦੇ ਕੰਮ ਹੀ ਕਰਾ ਦੇ ਕੋਈ ਭਾਣੇ ਦਾ ਉੱਥੇ ਤੇਰੇ ਕੋਲ ਹੀ ਆ ਹੁਣ ਭਾਣਾ ਨਵੇੜ ਦੇ ਜੱਪ ਅਹੀ ਤਾਂ ਜਾਉਂਦੇ ਰਹਿਾਂਗੇ ਤਾਂ ਬੋਲਾਂਗੇ ਆਵਾਜ਼ ਬੁਲੰਦ ਕਰਾਂਗੇ ਹੁਣ ਤੇਰੇ ਕੋਲ ਇੱਕੋ ਹੀ ਰਾਹ ਹੈ ਵਿਆਹ ਹੁਣ ਪਰਚੇ ਤੋਂ ਪਾਈ ਜਾਣਾ ਪਹਿਲਾ ਉਹ ਤੇ ਲੁਧਿਆਣੇ ਹੋ ਗਿਆ ਦੂਜਾ ਪਟਿਆਲੇ ਹੋ ਗਿਆ ਤੀਜਾ ਹਬੌਰ ਹੋ ਗਿਆ ਚੌਥਾ ਚੰਡੀਗੜ੍ਹ ਤੇਰੀ ਕਰੀ ਬੈਠੇ ਹੋ ਆਹ ਰੋਡ ਤੂੰ ਲਗਾਤਾਰ ਪਰਚੇ ਪਰਚਾ ਪਰਚੇ ਦੇ ਪਰਚਾ ਉਹਨੂੰ ਰਾਤ ਨੂੰ ਇੰਨਾ ਤੱਕ ਕੀਤਾ ਜਾ ਰਿਹਾ ਹੈ ਪੰਜਾਬ ਦੇ ਲੋਕੋ ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਉਹਨੂੰ ਖਾਣਿਆਂ ਦੇ ਵਿੱਚ ਸੀਐਸਟਾਫਾਂ ਦੇ ਵਿੱਚ ਰਾਤ ਨੂੰ ਸੌਣ ਨਹੀਂ ਦਿੰਦੇ ਉਹਨੂੰ ਇਹ ਲੋਟ ਰਾਤ ਨੂੰ ਜਗਾ ਜਗਾ ਕੇ ਉਹਨੂੰ ਜਿੱਥੇ ਉਹਦੀ ਕੁੱਟਮਾਰ ਕੀਤੀ ਜਾ ਰਹੀ ਹੈ ਜਿੱਥੇ ਉਹਨੂੰ ਨੰਗਾ ਕਰਕੇ ਜ਼ਲੀਲ ਕੀਤਾ ਜਾ ਰਿਹਾ ਹੈ ਜਿੱਥੇ ਉਹਦੀਆਂ ਵੀਡੀਓ ਬਣਾ ਕੇ ਭੇਜੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਨੂੰ ਉੱਥੇ ਉਹਨੂੰ ਮਾਨਸਿਕ ਤੌਰ ਦੇ ਉੱਤੇ ਦਿਮਾਗੀ ਤੌਰ ਦੇ ਉੱਤੇ ਉਹਦਾ ਵੱਡੇ ਪੱਧਰ ਤੇ ਉਹਨੂੰ ਟਾਰਚਰ ਕੀਤਾ ਜਾ ਰਿਹਾ ਵੀ ਦਿਮਾਗੀ ਤੌਰ ਤੇ ਇਹਨੂੰ ਇਹਦਾ ਦਿਮਾਗ ਹਲਾ ਦਿਓ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਏ ਯਾਰ ਪੰਜਾਬ ਦਾ ਮੁੱਖ ਮੰਤਰੀ ਆ ਆ ਤੁਸੀਂ ਉਮੀਦਾਂ ਨਾਲ ਚੁਣਿਆ ਸੀ ਯਾਰ ਮੁੱਖ ਮੰਤਰੀ ਆ ਕੁਛ ਕਰਕੇ ਤੁਹਾਡੇ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਬਹੁਮਤ ਦਿੱਤਾ ਕਿ ਪੰਜਾਬ ਦੀ ਜਵਾਨੀ ਦੀ ਗੱਲ ਕਰੂਗਾ ਕੋਈ ਕਿਸਾਨੀ ਦੀ ਗੱਲ ਕਰੂਗਾ ਕੋਈ ਚਟਿਆਰਾ ਮਾਰ ਰਹੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰੂਗਾ ਇਹ ਆ ਤੋ ਕੇ ਪੈ ਗਿਆ ਜਿਵੇਂ ਗੰਤਾ 부ਚੜ ਪਿਆ ਸੀਗਾ ਸਾਡੀ ਜਵਾਨੀ ਦੇ ਮਗਰ ਯਾਰ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਜਿਹੜੇ ਲੋਕ ਆ ਮਨੁੱਖੀ ਅਧਿਕਾਰਾਂ ਦਾ ਦੁਹਾਈ ਪਾਉਂਦੇ ਆ ਕੀ ਕੋਈ ਇੱਥੋਂ ਦੇ ਕਾਨੂੰਨ ਦੀਆਂ ਕੋਈ ਸਿਸਟਮ ਦੀਆਂ ਕੋਈ ਜਿਹੜੀਆਂ ਅਦਾਲਤਾਂ ਨੇ ਕੋਈ ਕਾਨੂੰਨ ਬਣਿਆ ਕੀ ਉਹ ਸੋਮੋਟਰਨਰਸ ਲੈ ਸਕਦੇ ਆ ਵੀ ਪੰਦਰਾ ਉਹ ਜਮੇ ਹੱਥ ਹੀ ਕਰਤੀ ਯਾਰ ਉਹ ਪੰਜਾਬ ਦੇ ਲੋਕੋ ਤੁਸੀਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਚੱਲਦੀ ਸੀ ਪੰਜਾਬ 'ਚ ਉਹ ਤੋਂ ਸਰਕਾਰਾਂ ਪਾਉਣ ਦੇ ਲਈ ਚੁਣੇ ਸੀ ਵੀ ਸੁੱਖ ਦਾ ਸਾਹ ਆਊਗਾ ਪਹਿਲੀਆਂ ਸਰਕਾਰਾਂ 'ਚ ਵੀ ਪਰਚੇ ਉਹਦੇ ਚੱਕੇ ਪਾਤੇ ਉਹਦੇ ਪਾਤੇ ਆ ਫਸਾਦਾ ਆ ਫਸਾਦਾ ਉਹ ਤੋਂ ਤੁਸੀਂ ਸਰਕਾਰਾਂ ਪਾਉਣ ਲਈ ਇਹਨਾਂ ਨੂੰ ਚੁਣਿਆ ਸੀ ਤੇ ਤੁਹਾਡੀ ਜਵਾਨੀ ਦਾ ਸ਼ਿਕਾਰ ਖੇਡਣ ਲੱਗੇ ਪ੍ਰਭੂ ਆ ਤੀਜਾ ਪਰਚਾ ਵੋਟ ਹਲੇ ਦੂਜੇ ਪਰਚੇ ਜਦੋਂ ਮਾਨਡ ਮੁੱਕਿਆ ਨਹੀਂ ਪਟਾਣੇ ਦੇ ਵਿੱਚੋਂ ਹੋਰ ਮਾਰਦੇ ਚੱਲੀ ਜਾਂਦਾ ਹਲੇ ਤੀਜਾ ਇੱਕ ਹੋਰ ਪਤਾ ਤਾਂ ਕਿ ਪੰਜਾਬ ਦੇ ਹਰ ਇੱਕ ਸੀਆਈ ਸਟਾਫ ਦੇ ਵਿੱਚ ਹਰ ਇੱਕ ਥਾਣੇ ਦੇ ਵਿੱਚ ਉਹਨੂੰ ਲਿਜਾ ਕੇ ਖੱਜਲ ਕਰੋ ਜਲੀਲ ਕਰੋ ਤੇ ਉਹਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਕਰ ਦਿਓ ਉਹਨੂੰ ਦਿਮਾਗੀ ਤੌਰ ਤੇ ਇੰਨਾ ਫਸਟ ਕਰਾ ਦਿਓ ਕਿ ਬੰਦਾ ਹਿੱਲ ਜੇ ਹੁਣ ਜਿਹੜੇ ਬੰਦੋ ਰਾਤ ਨੂੰ ਸੌਣ ਨਹੀਂ ਦੇਣਗੇ ਓ ਕੀ ਕਰੂਗਾ ਬੰਦਾ ਯਾਰ ਇਹਦਾ ਇੱਥੋਂ ਦਾ ਕੁੱਤਰਿਆਂ ਦੇ ਆ ਕਿ ਜੇ ਬੰਦੇ ਨੂੰ ਬਿਠਾ ਲੈਂਦਿਆ ਬੰਨ ਕੇ ਜੇ ਮਾੜੀ ਜੀ ਬੰਦਾ ਅੱਖ ਲਾਉਂਦਾ ਨਾ ਤੇ ਨੌ ਦੇ ਡੰਡਾ ਮਾਰ ਦਿਆ ਪੈਰ ਦੇ ਨੌ ਤੇ ਜਾਂ ਅੱਖੇ ਇੱਥੇ ਚੇਪੀਆਂ ਲਾ ਦਿੰਦੇ ਅੱਖਾਂ ਖੋਲ ਕੇਆਂ ਚੇਪੀਆਂ ਆਇਆ ਇਧਰ ਚੇਪਗਲਾ ਦੀਆਂ ਥੱਲੇ ਤਾਂ ਚੇਪੀਆਂ ਲਾਤੀਆਂ ਵੀ ਅੱਖ ਮਿੱਚੀ ਨਾ ਇਸ ਤਰੀਕੇ ਨਾਲ ਜਿਹੜਾ ਟੌਰਚਰ ਹੁੰਦਾ ਬੰਦਾ ਉੱਥੇ ਇਹ ਕੁਝ ਭਾਨੇ ਨਾ ਹੋ ਰਿਹਾ ਭਰਾਵੋ ਕੋਈ ਯਾਰ ਸਭ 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 ਨੂੰ ਸੱਪ ਸੰਦ ਗਿਆ ਯਾਰ ਕੋਈ ਬੰਦਾ ਇੱਥੇ ਬੋਲਣ ਨੂੰ ਤਿਆਰ ਹੀ ਹੈ ਨਹੀਂ ਯਾਰ ਕਮਾਲ ਹੋ ਗਈ ਯਾਰ ਜਿੰਨੇ ਵੀ ਆਪਾਂ ਦੇਖ ਰਹੇ ਆ ਸਾਰੇ ਆਪਾਂ ਰੌਲਾ ਪਾਉਂਦੇ ਸੀ ਤੱਕ ਮੈਂ ਕਹਿੰਦਾ ਯਾਰ ਭਾਨੇ ਨਾਲ ਕਿਸੇ ਦੇ ਲੱਖ ਵਿਚਾਰਕ ਮਤ ਪੇਦ ਹੋ ਸਕਦੇ ਆ ਲੱਖ ਕੋਈ ਕਿਸੇ ਬੰਦੇ ਨਾਲ ਸਾਡੇ ਕੋਈ ਨਹੀਂ ਵਿਚਾਰਾਂ ਦੀ ਸਾਂਝ ਹੋ ਸਕਦੀ ਪਰ ਸਾਨੂੰ ਕੀ ਲੱਗਦਾ ਹੈ ਵੀ ਅੱਜ ਭਾਨੇ ਦੀ ਵਾਰੀ ਆ ਗਈ ਕੱਲ ਨੂੰ ਅਸੀਂ ਬਚੇ ਰਵਾਂਗੇ ਵਾਰੀ ਸਭ ਦੀ ਆਉਣੀ ਆ ਬਾਈ ਦੇਖ ਲਓ ਯਾਦ ਰੱਖਿਓ ਮੇਰੀ ਗੱਲ ਇੱਥੇ ਬਖਸ਼ਾ ਕੋਈ ਵੀ ਨਹੀਂ ਜਾਣੇ ਗੱਲ ਜੱਤੇ ਰੱਖਿਓ ਪੰਜਾਬੀਓ ਜੇ ਅੱਜ ਵੀ ਨਾ ਨਾ ਅਸੀਂ ਉੱਠੇ ਅੱਜ ਵੀ ਚੁੱਪ ਰਹੇ ਘਰਾਂ 'ਚ ਬੜੇ ਰਹੇ ਕੁੰਡੇ ਲਾ ਕੇ ਦਰਵਾਜ਼ੇ ਭੇਡ ਕੇ ਆਪਾਂ ਕੀ ਲੈਣਾ ਪਾਨਾ ਪਸਾ ਦੇਖੀ ਜੂ ਕਿ ਹੋਰ ਪਸਾ ਦੇਖੀ ਜਾਵੇ ਆਪਾਂ ਕੀ ਲੈਣਾ ਤਾਂ ਯਾਦ ਰੱਖਿਓ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਘਰਾਂ ਚੋਂ ਕੱਢ ਕੱਢ ਕੇ ਛੱਤਰ ਮਾਰਨਗੇ ਆਮ ਆਦਮੀ ਪਾਰਟੀ ਦੇ ਹਮੈਤੀ ਜਿੰਨੇ ਲੋਕ ਆ ਮੈਂ ਪੁੱਛਣਾ ਚਾਹੁੰਨਾ ਠੀਕ ਆ ਸਾਡੇ ਨਾਲ ਥੋੜੇ ਵਿਚਾਰਾਂ ਦੇ ਮਤਭੇਦ ਹੋਣਗੇ ਸਾਡਾ ਰੌਲਾ ਕੀ ਆ ਸਰਕਾਰ ਦਾ ਕਿਉਂਕਿ ਅਸੀਂ ਜੋ ਲੋਕਮਾਰੂ ਨੀਤੀਆਂ ਨੇ ਜਿੰਨਾ ਗੱਲਾਂ ਦੇ ਉੱਤੇ ਭਵੰਸਿਓ ਮਾਨ ਨੇ ਸਰਕਾਰ ਬਣਾਈ ਹੈ ਇਹਨਾਂ ਨੂੰ ਕਟਾਰੇ 'ਚ ਖੜਾ ਕਰਦਾ ਰਿਹਾ ਕਿ ਇਹ ਵੀਆਈਪੀ ਕਲਚਰ ਲਈ ਫਿਰਦੇ ਆ ਇਹਨਾਂ ਖਰਚਾ ਕਰਦੇ ਆ ਇਹਨਾਂ ਦੀ ਉੱਥੇ ਫੁੱਟ ਮਾ ਇੱਥੇ ਫੁੱਟ ਮਾ ਇਹਨਾਂ ਨੇ ਚੱਟੇ ਦਾ ਪੁੱਤ ਮਾਰਤੇ ਅਸੀਂ ਉਹ ਗੱਲਾਂ ਦੇ ਸਵਾਲ ਕਰਦੇ ਆ ਆਪਣੇ ਪੰਜਾਬ ਦੀ ਜਵਾਨੀ ਦੀ ਬੇਤਰੀ ਦੀ ਭਲਾਈ ਉਹਦੀ ਬਚਾਉਣ ਦੀ ਗੱਲ ਕਰਦੇ ਆ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਇਤਿਹਾਸ ਨੂੰ ਬਚਾਉਣ ਦੀ ਗੱਲ ਕਰਦੇ ਆ ਅਸੀਂ ਪ੍ਰਵਾਸ ਦੀ ਗੱਲ ਕਰਦੇ ਆ ਅਸੀਂ ਗੱਲ ਕਰਦੇ ਆ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਦੀ ਰੱਖਮੀਆਂ ਕਰੋ ਅਸੀਂ ਕੋਈ ਨਿੱਜੀ ਲੜਾਈ ਹੈ ਸਾਡੀ ਯਾਰ ਕਿਸੇ ਨਾ ਅਸੀਂ ਟੇਕੇ ਨਹੀਂ ਬਹਿ ਸਕਦੇ ਅਸੀਂ ਵੀ ਬਹਿ ਜਾਾਂਗੇ ਜਦੋਂ ਦੂਜੇ ਲੋਕ ਚੁੱਪ ਕਰੇ ਬੈਠਿਆ ਜਿਵੇਂ ਸਾਰੇ ਵਿਰੋਧੀ ਧਿਰਾਂ ਨੇ ਜਿਹੜੀਆਂ ਐਸਲੇ ਵਿਰੋਧੀ ਧਿਰ ਕੌਣ ਹੈ ਕਾਂਗਰਸ ਹੈ ਚੁੱਪ ਹੈ ਬਾਦਲ ਵਾਲੇ ਹੈ ਚੁੱਪ ਦੂਜੇ ਚੁੱਪ ਹੈ ਵੀ ਆਪਾਂ ਨੂੰ ਕੀ ਗੱਲ ਕੋਈ ਗੱਲ ਨਹੀਂ ਆਪਾਂ ਚੁੱਪ ਕਰਕੇ ਕਈ ਤਾਂ ਅੰਦਰ ਖਾਤੇ ਇਹਦੇ ਨਾਲ ਸੈਟਿੰਗਾਂ ਕਰਕੇ ਚੁੱਪ ਹੋ ਗਏ ਕਈ ਹੋਈ ਚੁੱਪ ਹੋ ਗਏ ਡਰਦੇ ਵੀ ਛੱਡ ਭਰੇ ਆਪਣੇ ਨਾਲ ਕੀ ਪਤਾ ਨਹੀਂ ਕੀ ਕਰੂਗਾ ਸੋਡੀ ਚੁੱਪ ਨੇ ਤੁਹਾਨੂੰ ਯਾਦ ਰੱਖਿਓ ਬਚਾਉਣਾ ਨਹੀਂ ਆਹ ਜਲਮ ਜੇ ਭਾਨੇ ਦੇ ਹੁੰਦਾ ਜਿਹੜਾ ਕਿ ਸਾਰਿਆਂ ਦੇ ਹੁਣ ਯਾਦ ਰੱਖਿਓ ਸੌਦੀ ਵਾਰੀ ਹੋਣੀ ਹੈ ਫਿਰ ਭਰਾਵੋ ਆ ਤੀਜਾ ਪਰਚਾ ਹਬੋਰ ਹੋ ਗਿਆ 18 ਨੰਬਰ ਐਫ ਆਈ ਆਰ 384 ਆ ਮੇਰੇ ਕੋਲ ਹੀ ਪੀ ਐਫ ਆਈ ਆਰ ਦੀ ਕਾਪੀ ਵੀ ਹੈਗੀ ਹੈ ਮੇਰੇ ਕੋਲ ਤਾਂ 83 499 506 ਆਈਪੀਸੀ ਦੇ ਧਰਾਮਾ ਦੇ ਤਹਿਤ ਪਰਚਾ ਦੇਤਾ ਕੱਲ 26 261224 ਨੂੰ ਕੱਲ 8:42 ਮਿੰਟ ਤੇ ਪਰਚਾ ਕੱਟਿਆ ਗਿਆ ਹੋਰ ਪਰ ਠੀਕ ਆ ਅਸਲ ਅਸਲ ਯਾਰ ਮੈਂ ਤਾਂ ਹੈਰਾਨ ਐ ਬੰਦੇ ਤੇ ਯਾਰ ਕਿਹੜੇ ਰਾਹ ਤੇ ਰੁਪਿਆ ਯਾਰ ਇੱਕ ਪਾਸੇ ਯਾਰ ਇਹ ਛੱਲੇ ਗਉਂਦਾ ਖੜਕੇ ਯੂਨੀਵਰਸਿਟੀ ਨਾਲ ਦੇ ਵਿੱਚ ਛੱਲਾ ਜਿਹੜੀ ਸਾਡੀ ਲੋਕ ਆਥਾ ਪੰਜਾਬ ਦੀ ਉਹ ਛੱਲੇ ਇਹਨੇ ਗਾਇਆ ਤੇ ਜਿਹੜੇ ਪੰਜਾਬ ਦੇ ਛੱਲੇ ਨੇ ਜਿਹੜੇ ਪੰਜਾਬ ਦੇ ਨੰਗੇ ਨਗੀਨੇ ਨੇ ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਹੋ ਛੱਲਿਆਂ ਨੂੰ ਅੱਜ ਜੇਲਾ ਸੱਟ ਰਿਹਾ ਹੈ ਜਲੀਲ ਕਰਾ ਰਿਹਾ ਹੈ ਉਹਨਾਂ ਨੂੰ ਅੱਜ ਨੰਗੇ ਕਰਕੇ ਉਹਨੇ ਵੀਡੀਓ ਬਣਾ ਕੇ ਦੇਖ ਰਿਹਾ ਉਹ ਭਵਾਨਸਿਆ ਮੈਂ ਤੈਨੂੰ ਪਹਿਲਾਂ ਹੀ ਬਹੁਤ ਵਾਰੀ ਕਹੀ ਆ ਗੱਲ ਇਹ ਛੱਡ ਦੇ ਯਾਰ ਛੱਡ ਦੇ ਕਾਕੜੀ ਰੱਖਿਆ ਇੰਨਾ ਗੱਲਾਂ ਦੇ ਵਿੱਚ ਕੋ ਪੰਜਾਬ ਦੀ ਬਿਹਤਰੀ ਦੀ ਗੱਲ ਕਰਲਾ ਕੋ ਪੰਜਾਬ ਦੇ ਭਲੇ ਦੀ ਗੱਲ ਕਰਲਾ ਕਿਹੜੇ ਰਾਹ ਨੂੰ ਉਤਰਿਆ ਯਾਰ ਤੂੰ ਆਏ ਤੂੰ ਕਿੰਨਿਆਂ ਨੂੰ ਦੱਬ ਦੇਗਾ ਕਿੰਨਿਆਂ ਨੂੰ ਮਾਰ ਦੇਗਾ ਯਾਰ ਕਿੰਨੀਆਂ ਕਵਾਜਾਂ ਦਾ ਦੱਬ ਦੇਗਾ ਤੂੰ ਐ ਸੋ ਪ੍ਰਭ ਜੇ ਹਲੇ ਵੀ ਨਾ ਜਾਗੇ ਮੇਰੇ ਪੰਜਾਬ ਦੀਆਂ ਮਾਮਾਂ ਨੂੰ ਪੀਲ ਹੈ ਮੇਰੇ ਭੈਣਾਂ ਨੂੰ ਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ ਪੀਲ ਆ ਪੰਜਾਬ ਦੇ ਬਜ਼ੁਰਗਾਂ ਨੂੰ ਪੀਲ ਆ ਕਿ ਵੱਡੇ ਇਕੱਠ ਕਰਕੇ ਵੱਡੇ ਇਕੱਠ ਆਪੋ ਆਪਣੇ ਥਾਮਾਂ ਤੇ ਆਪੋ ਆਪਣੇ ਜ਼ਿਲ੍ਹਿਆਂ 'ਚ ਪਹੁੰਚੋ ਭਾਈ ਕੱਲ ਨੂੰ ਵੈਸੇ ਪੰਜਾਬ ਦੀਆਂ 6 ਜਥੇਬੰਦੀਆਂ ਨੇ ਉਹਨਾਂ 6 ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਕੱਲ ਨੂੰ 2 ਘੰਟਿਆਂ ਦੀ ਖਾਤਰ ਸਾਰੇ ਪੰਜਾਬ ਦੇ ਟੋਲ ਪਲਾਜ਼ਾ ਜਿਹੜੇ ਉਹ ਮੁਕਤ ਕਰ ਦੇਣੇ ਆ ਸਾਰੀਆਂ ਜਥੇਬੰਦੀਆਂ ਆ ਰਹੀਆਂ ਨੇ ਮੈਂ ਫਿਰ ਸਾਰਿਆਂ ਨੂੰ ਕਹਿਣਾ ਹੈ ਕਿ ਸਾਡੇ ਨਾਲ ਕਿਹਦੇ ਲੱਖ ਬਖਰੇਵੇਂ ਹੋ ਸਕਦੇ ਆ ਪਰ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਬੱਚਰਪਣ ਦੇ ਖਿਲਾਫ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਅਸੀਂ ਇਹ ਰ ਸੋਚ ਗਏ ਭਾਨ ਨੇ ਸਾਨੂੰ ਐ ਬੋਲਿਆ ਸੀ ਕਿਤੇ ਭਾਂਡੇ ਨਾਲ ਸਾਡੀ ਬਣਦੀ ਨਹੀਂ ਫਲਾਣੇ ਨਾਲ ਸਾਡੀ ਬਣਦੀ ਨਹੀਂ ਮੈਨੂੰ ਸਾਡੀ ਲੱਖ ਬਣੇ ਨਾ ਬਣੇ ਕੀ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਬਖਸ਼ੂਗਾ ਕੀ ਉਹ ਨਹੀਂ ਬਖਸ਼ਣਾ ਨੇ ਇਹ ਲਗਾਤਾਰ ਕੋਸ਼ਿਸ਼ ਚ ਲੱਗਿਆ ਹੋਇਆ ਹੈ ਕਿ ਲੋਕਾਂ ਨੂੰ ਦਫਾੜ ਕਰ ਦਿਓ ਜੱਥੇਬੰਦਕ ਨਾ ਹੋਣ ਦਿਓ ਜਿਹੜੇ ਬੰਦੇ ਬੋਲਦੇ ਆ ਉਹ ਚੱਕ ਕੇ ਅੰਦਰ ਸਿੱਟ ਦਿਓ ਜਿਹੜੇ ਜਿਹਾ ਜਿਹੇ ਬੰਦਿਆ ਇਕੱਠੀਆਂ ਆਵ ਕੇ ਲੜ ਰਹੀਆਂ ਆ ਪੰਜਾਬ ਨੂੰ ਬਚਾਉਣ ਲਈ ਸਾਡੀ ਖੇਤੀ ਸਾਡੀ ਮਜ਼ਦੂਰੀ ਸਾਡੀਆਂ ਜ਼ਮੀਨਾਂ ਬਚਾਉਣ ਲਈ ਉਹਨਾਂ ਨੂੰ ਬਦਨਾਮ ਕਰ ਦਿਓ ਕਿ ਇਹ ਤਾਂ ਪੈਸੇ ਖਾਤਰ ਬੰਦੇ ਆ ਧਰਨਿਆਂ ਤੇ ਇਹਦਾ ਜੀ ਬਿਨਾਂ ਗੱਲ ਤੋਂ ਲੋਕਾਂ ਦੇ ਰੋਕ ਲੈਂਦੇ ਆ ਇੰਦਰ ਆਰਟੀਸਟ ਲੱਗਿਆ ਹੋਇਆ ਇਹਨਾਂ ਦੇ ਬੰਦੇ ਲੱਗੇ ਹੋਏ ਆ ਖੁਦ ਕਹਿੰਦਾ ਰਿਹਾ ਕਿ ਇਹ ਬੇਲ ਲੋਕ ਨੇ ਇਹਨਾਂ ਦਾ ਕੋਈ ਬੰਦਾ ਨਹੀਂ ਖੜਨਾ ਇਹ ਵਾਰੀ ਸਭ ਦੀ ਆਉਣੀ ਆ ਭਾਈ ਸਭ ਦੀ ਆਉਣੀ ਆ ਤੇ ਮੈਂ ਇਹ ਪਹਿਲੇ ਕਹਿੰਦੇ ਰਹੇ ਆ ਕਿ ਸਭ ਨੂੰ ਇਹ ਬੰਦਾ ਮਾਤ ਪਾਊਗਾ ਸਭ ਨੂੰ ਇਹ ਬੰਦਾ ਪਿੱਛੇ ਛੱਟੂਗਾ ਪਰसों 29 ਤਰੀਕ ਨੂੰ ਵੱਡਾ ਇਕੱਠ ਰੱਖਿਆ ਪਾਨੇ ਦੇ ਪਿੰਡ ਜੇ ਤੁਸੀਂ ਇਸ ਤੋਂ ਇਲਾਵਾ ਆਪੋ ਆਪਣੇ ਥਾਮਾਂ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ ਜਿੱਥੇ ਬੈਠੇ ਹੋ ਤੇ ਆਪਣੇ ਤੌਰ ਤੇ ਵੀ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ ਰੋਸ ਪ੍ਰਦਰਸ਼ਨ ਸ਼ਾਂਤ ਮਈ ਤਰੀਕੇ ਨਾਲ ਰਹਿ ਕੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰੋ ਬਾਈ ਜੇ ਚਾਹੁੰਦੇ ਆ ਕਿ ਸਾਡੇ ਦੀ ਆਵਾਜ਼ ਬੁਲੰਦ ਕਰਨ ਵਾਲੇ ਬਚੇ ਰਹਿਣ ਜਿਉਂਦੇ ਰਹਿਣ ਤੇ ਇਹ ਆਵਾਜ਼ ਬੁਲੰਦ ਰਹੇ ਤਾਂ ਸਭ ਦਾ ਫਰਜ਼ ਬਣਦਾ ਬਾਈ ਕਿ ਤੁਸੀਂ ਇਕੱਠੇ ਹੋ ਕੇ ਮੇਰਾ ਵੀਰ ਜਿੱਥੇ-ਜਿੱਥੇ ਵੀ ਬੈਠੇ ਹੋ ਆਪਣੇ ਤਰੀਕੇ ਨਾਲ ਤੁਸੀਂ ਆਪਣਾ ਰੋਸ ਪ੍ਰਦਰਸ਼ਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ